ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਬਹੁਤ ਹੀ ਵਧੀਆ ਸਿੰਪਲ ਤੇ ਸਰਲ ਜਿਹੇ ਉਪਾਅ ਲੈ ਕੇ ਆਏ ਹਾਂ। ਇਹ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜਿਹੜੇ ਲੋਕ ਸ਼ਰਾਬ ਦਾ ਨਸ਼ਾ ਛੱਡਣਾ ਚਾਹੁੰਦੇ ਆ ਜਾਂ ਜਿਨ੍ਹਾਂ ਦੇ ਘਰ ਦੇ ਵਿੱਚ ਉਹਨਾਂ ਦਾ ਕੋਈ ਫੈਮਿਲੀ ਮੈਂਬਰ ਬਹੁਤ ਹੀ ਜ਼ਿਆਦਾ ਸ਼ਰਾਬ ਦੇ ਨਸ਼ੇ ਦਾ ਸੇਵਨ ਕਰਦਾ ਹੈ। ਕਹਿਣ ਦਾ ਭਾਵ ਕਿ ਕੋਈ ਆਪਣੇ ਫੈਮਿਲੀ ਮੈਂਬਰ, ਭੈਣ ਭਰਾ ਜਾਂ ਪਿਓ ਦੀ ਜਾਂ ਫਿਰ ਕਿਸੇ ਵੀ ਦੋਸਤ ਮਿੱਤਰ ਦੀ ਸ਼ਰਾਬ ਨੂੰ ਛੁਡਵਾਉਣਾ ਚਾਹੁੰਦੇ ਆ ਤਾਂ ਉਹ ਸਿੰਪਲ ਜਿਹੇ ਇਹ ਉਪਾਅ ਕਰ ਸਕਦੇ ਆ। ਇਹ ਉਪਾਅ ਬਹੁਤ ਹੀ ਜ਼ਿਆਦਾ ਸਿੰਪਲ ਨੇ। ਇਹਨਾਂ ਨੂੰ ਕਰਨ ਦੇ ਲਈ ਤੁਹਾਡਾ ਇੱਕ ਵੀ ਰੁਪਏ ਦਾ ਖਰਚਾ ਨਹੀਂ ਹੋਵੇਗਾ। ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਬੜੇ ਆਸਾਨੀ ਦੇ ਨਾਲ ਇਹਨਾਂ ਉਪਾਅ ਨੂੰ ਕਰ ਸਕਦੇ ਹੋ। ਤੇ ਇਹ ਉਪਾਅ ਆਪਾਂ ਕਿਵੇਂ ਕਰਨੇ ਨੇ ਤੇ ਕਿਸ ਸਮੇਂ ਕਰ ਸਕਦੇ ਹਾਂ? ਇਹ ਉਪਾਅ ਕਰਨ ਦੇ ਲਈ ਕਿ ਜੋ ਸਾਡੇ ਘਰ ਦੇ ਵਿੱਚ ਸਾਡਾ ਫੈਮਿਲੀ ਮੈਂਬਰ ਸ਼ਰਾਬ ਦੇ ਨਸ਼ੇ ਦਾ ਸੇਵਨ ਕਰਦਾ ਹੈ, ਕਿ ਉਹੀ ਇਸ ਉਪਾਅ ਨੂੰ ਕਰਨ ਜਾਂ ਫਿਰ ਘਰ ਦਾ ਕੋਈ ਵੀ ਪਰਿਵਾਰਿਕ ਮੈਂਬਰ ਇਸ ਉਪਾਅ ਨੂੰ ਕਰ ਸਕਦਾ ਹੈ। ਇਹ ਸਾਰੀ ਜਾਣਕਾਰੀ ਡਿਟੇਲ ਦੇ ਵਿੱਚ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਪਲੀਜ਼ ਇਸ ਵੀਡੀਓ ਨੂੰ ਆਪਣੇ ਭੈਣ ਭਰਾਵਾਂ ਤੱਕ ਵੀ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਤੁਹਾਡੇ ਕਿਸੇ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਏ। ਚਲੋ ਜੀ, ਕਰਦੇ ਹਾਂ ਵੀਡੀਓ ਨੂੰ ਸ਼ੁਰੂ ਤੇ ਦੱਸਦੇ ਹਾਂ ਉਪਾਅ ਦੀ ਸਾਰੀ ਜਾਣਕਾਰੀ। ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ।
ਇਸ ਉਪਾਅ ਨੂੰ ਕਰਨ ਦੇ ਲਈ ਸਾਧ ਸੰਗਤ ਜੀ, ਜੋ ਵੀ ਤੁਹਾਡੇ ਘਰ ਦਾ ਪਰਿਵਾਰ ਦਾ ਮੈਂਬਰ ਨਸ਼ੇ ਦਾ, ਸ਼ਰਾਬ ਦਾ ਸੇਵਨ ਕਰਦਾ ਏ, ਜਦੋਂ ਵੀ ਉਹ ਘਰ ਬਾਹਰ ਤੋਂ ਘਰ ਆਉਂਦਾ ਏ ਤੇ ਘਰ ਆਉਣ ਦੇ ਸਮੇਂ ਜੋ ਵੀ ਉਸਨੇ ਚੱਪਲ, ਜੁੱਤੀ, ਬੂਟ ਆਪਣੇ ਪੈਰ ਦੇ ਵਿੱਚ ਪਾਏ ਹੁੰਦੇ ਨੇ ਤੇ ਉਹ ਘਰ ਤੋਂ ਬਾਹਰ, ਮਤਲਬ ਰੂਮ ਤੋਂ ਬਾਹਰ ਹੀ ਲਾਹੁੰਦਾ ਹੋਵੇਗਾ ਤੇ ਉਸ ਚੱਪਲ ਬੂਟ ਨੂੰ ਲੈ ਕੇ ਜੋ ਵੀ ਉਹਦੇ ਚੱਪਲ ਬੂਟ ਤੇ ਮਿੱਟੀ ਲੱਗੀ ਹੋਵੇਗੀ, ਉਸ ਨੂੰ ਤੁਸੀਂ ਸਾਧ ਸੰਗਤ ਜੀ ਝਾੜ ਕੇ ਇੱਕ ਵਾਈਟ ਚਿੱਟੇ ਕਾਗਜ਼ ਦੇ ਉੱਪਰ ਤੁਸੀਂ ਮਿੱਟੀ ਨੂੰ ਪਾ ਲੈਣਾ ਹੈ। ਤੇ ਹੁਣ ਸਾਧ ਸੰਗਤ ਜੀ, ਕਈ ਭੈਣ ਭਰਾ ਜੀ ਇਹ ਸੋਚਦੇ ਆ ਕਿ ਸਾਡਾ ਘਰ ਏ ਜੋ ਪੱਕਾ ਏ, ਮਿੱਟੀ ਨਹੀਂ ਹੈਗੀ। ਜੋ ਆਮ ਪਿੰਡਾਂ ਦੇ ਵਿੱਚ ਘਰ ਏ, ਉਹਨਾਂ ਦੇ ਲਈ ਤਾਂ ਇਹ ਮਿੱਟੀ ਝਾੜਨੀ ਬਹੁਤ ਹੀ ਜ਼ਿਆਦਾ ਸੌਖੀ ਗੱਲ ਏ, ਪਰ ਜੇ ਜੇਕਰ ਕੋਈ ਸ਼ਹਿਰ ਦੇ ਵਿੱਚ ਰਹਿੰਦਾ ਏ, ਉਹਨਾਂ ਦਾ ਘਰ ਪੱਕਾ ਏ ਤੇ ਮਿੱਟੀ ਨਹੀਂ ਹੁੰਦੀ, ਪਰ ਫਿਰ ਵੀ ਜੇਕਰ ਆਪਾਂ ਬਾਹਰੋਂ ਕਿਤੋਂ ਘਰ ਦੇ ਵਿੱਚ ਆਉਣੇ ਆ ਸਾਧ ਸੰਗਤ ਜੀ, ਤੇ ਜਦੋਂ ਆਪਾਂ ਆਪਣੀ ਜੁੱਤੀ ਨੂੰ, ਚੱਪਲ ਨੂੰ ਝਾੜਦੇ ਆ ਤੇ ਥੋੜ੍ਹੀ ਬਹੁਤ ਮਿੱਟੀ ਤਾਂ ਝੜ ਹੀ ਜਾਂਦੀ ਏ, ਤੁਸੀਂ ਜਿੰਨੀ ਕੁ ਵੀ ਮਿੱਟੀ ਝੜਦੀ ਏ ਉਨੀ ਕੁ ਹੀ ਝਾੜ ਕੇ ਕੱਢ ਸਕਦੇ। ਇਸ ਤਰ੍ਹਾਂ ਸਾਧ ਸੰਗਤ ਜੀ ਉਸ ਮਿੱਟੀ ਨੂੰ ਝਾੜ ਕੇ ਇਕੱਠੀ ਕਰਕੇ ਤੇ ਜੋ ਕਾਗਜ਼ ਹੋਵੇਗਾ ਉਸ ਨੂੰ ਤੁਸੀਂ ਕਰ ਲੈਣਾ ਹੈ ਫੋਲਡ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਇਹ ਪੈਰਾਂ ਦੀ ਜੁੱਤੀ ਦੀ ਝਾੜੀ ਹੋਈ ਮਿੱਟੀ ਹੈ ਜੋ ਆਪਾਂ ਕਾਗਜ਼ ਦੇ ਵਿੱਚ ਫੋਲਡ ਕੀਤੀ, ਇਸ ਨੂੰ ਤੁਸੀਂ ਆਪਣੇ ਘਰ ਤੋਂ ਬਾਅਦ ਬਾਹਰ ਪਿੱਪਲ ਦਾ ਦਰਖਤ ਏ ਉੱਥੇ ਲੈ ਕੇ ਜਾਣਾ ਹੈ ਤੇ ਜੋ ਪਿੱਪਲ ਦਾ ਦਰਖਤ ਏ ਉਸ ਦੇ ਮੁੱਢ ਦੇ ਵਿੱਚ ਬਿਲਕੁਲ ਇਸ ਕਾਗਜ਼ ਨੂੰ ਤੁਸੀਂ ਦਬਾ ਦੇਣਾ ਹੈ, ਨੱਪ ਦੇਣਾ ਹੈ ਤੇ ਆਪਣੇ ਘਰ ਤੋਂ ਸਾਧ ਸੰਗਤ ਜੀ ਤੁਸੀਂ ਲੈ ਕੇ ਜਾਣਾ ਹੈ ਸ਼ੀਤਲ ਜਲ, ਮੇਰੇ ਕਹਿਣ ਦਾ ਭਾਵ ਕਿ ਠੰਡਾ ਜਲ। ਇਸ ਦਾ ਸਾਧ ਸੰਗਤ ਜੀ ਤੁਸੀਂ ਕੀ ਕਰਨਾ ਹੈ, ਜਿੱਥੇ ਜਿਹੜੀ ਜਗ੍ਹਾ ਤੇ ਤੁਸੀਂ ਉਸ ਮਿੱਟੀ ਨੂੰ ਦੱਬਿਆ ਹੈ, ਪਾਈ ਹੈ, ਉਸ ਜਗ੍ਹਾ ਤੇ ਤੁਸੀਂ ਇਸ ਠੰਡੇ ਸ਼ੀਤਲ ਜਲ ਨੂੰ ਚੜਾਉਣਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ ਜਿੰਨਾ ਸਮਾਂ ਤੁਸੀਂ ਇਹ ਸ਼ੀਤਲ ਜਲ, ਠੰਡਾ ਜਲ ਨਹੀਂ ਚੜਾਓਗੇ, ਓਨਾ ਸਮਾਂ ਉਸ ਉਪਾਅ ਦਾ ਤੁਹਾਨੂੰ ਫਾਇਦਾ ਨਹੀਂ ਹੋਵੇਗਾ, ਕਿਉਂਕਿ ਜਿਹੜੇ ਮਨੁੱਖ ਦੇ ਲਈ ਅਸੀਂ ਇਹ ਉਪਾਅ ਕਰ ਰਹੇ ਹਾਂ ਜੋ ਨਸ਼ੇ ਦਾ ਸੇਵਨ ਕਰਦਾ ਏ, ਉਸ ਦਾ ਦਿਮਾਗ ਵੀ ਅਸੀਂ ਸਾਧ ਸੰਗਤ ਜੀ ਠੰਡਾ ਕਰਨਾ ਹੈ, ਜਿਸ ਕਰਕੇ ਇਹ ਠੰਡਾ ਸ਼ੀਤਲ ਜਲ ਚੜਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਸਾਧ ਸੰਗਤ ਜੀ ਇਹ ਪਿੱਪਲ ਦੇ ਪੇੜ ਦੇ ਕੋਲ, ਦਰਖਤ ਦੇ ਕੋਲ ਹੀ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਜੋ ਵੀ ਸਾਡੇ ਦੇਵੀ ਦੇਵਤੇ ਹੁੰਦੇ ਨੇ ਉਹ ਪਿੱਪਲ ਦੇ ਦਰਖਤ ਦੇ ਕੋਲ ਹੀ ਵਾਸ ਕਰਦੇ ਨੇ। ਤੇ ਜਦੋਂ ਸਾਧ ਸੰਗਤ ਜੀ ਅਸੀਂ ਪਿੱਪਲ ਦੇ ਦਰਖਤ ਦੇ ਕੋਲ ਜਾ ਕੇ ਕੋਈ ਉਪਾਅ ਜਾਂ ਟੋਟਕਾ ਕਰਦੇ ਹਾਂ ਤੇ ਇਹ ਬਹੁਤ ਹੀ ਜ਼ਿਆਦਾ ਕਾਰਗਰ ਸਿੱਧ ਹੁੰਦੇ ਨੇ। ਇਹਨਾਂ ਕਰਨ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਤੁਸੀਂ ਆਪਣੇ ਘਰ ਆ ਜਾਣਾ ਹੈ ਤੇ ਇਹ ਕਰਨ ਤੋਂ ਬਾਅਦ ਦੇ ਵਿੱਚ ਇੱਕ ਅਸੀਂ ਦੂਸਰਾ ਉਪਾਅ ਕਰਨਾ ਹੈ। ਇਹ ਸੀ ਸਾਡਾ ਪਹਿਲਾ ਤੇ ਦੂਸਰਾ ਉਪਾਅ। ਜਦੋਂ ਤੁਸੀਂ ਉੱਥੇ ਸਾਧ ਸੰਗਤ ਜੀ ਇਹਨਾਂ ਪਿੱਪਲ ਦੇ ਦਰਖਤ ਦੇ ਕੋਲ ਮਿੱਟੀ ਦੱਬ ਕੇ ਪਾਣੀ ਪਾ ਕੇ ਇਹ ਉਪਾਅ ਕਰ ਆਵੋਗੇ ਤੇ ਜਿਹੜਾ ਤੁਹਾਡੇ ਘਰ ਦਾ ਮਨੁੱਖ ਜੋ ਨਸ਼ੇ ਦਾ ਸੇਵਨ ਕਰਦਾ ਹੈ ਉਹਨਾਂ ਦਾ ਦਿਮਾਗ ਆਪਣੇ ਆਪ ਹੁਣ ਠੰਡਾ ਹੋਣਾ ਸ਼ੁਰੂ ਹੋ ਜਾਵੇਗਾ। ਤੇ ਇਸ ਤੋਂ ਬਾਅਦ ਦੇ ਵਿੱਚ ਅਸੀਂ ਕਰਨਾ ਹੈ, ਉਹ ਕਰਨ ਦੇ ਲਈ ਸਾਧ ਸੰਗਤ ਜੀ ਤੁਸੀਂ ਦੋ ਲੌਂਗ ਲੈਣੇ ਆ ਤੇ ਇਸ ਦੇ ਨਾਲ ਨਾਲ ਤੁਸੀਂ ਲੈਣੀਆਂ ਦੋ ਹਰੀਆਂ ਇਲਾਇਚੀਆਂ ਤੇ ਨਾਲ ਲੈਣਾ ਸਾਧ ਸੰਗਤ ਜੀ ਇੱਕ ਕਪੂਰ। ਇਹਨੇ ਤਿੰਨਾਂ ਚੀਜ਼ਾਂ ਨੂੰ ਇੱਕ ਕਟੋਰੀ ਦੇ ਵਿੱਚ ਤੁਸੀਂ ਰੱਖ ਲੈਣਾ ਏ। ਇੱਕ ਕਟੋਰੀ ਦੇ ਵਿੱਚ ਰੱਖਣ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਇਹਨਾਂ ਨੂੰ ਤੁਸੀਂ ਪੂਰੀ ਚੰਗੀ ਦੇ ਤਰ੍ਹਾਂ ਜਲਾ ਦੇਣਾ ਏ। ਇਸ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਜਲਾ ਦੇਣਾ ਏ ਕਿ ਜਿਹੜਾ ਸਾਰੀਆਂ ਤਿੰਨੇ ਚੀਜ਼ਾਂ ਨੇ ਜਲ ਕੇ ਬਿਲਕੁਲ ਰਾਖ ਬਣ ਜਾਣ।
ਜਿਵੇਂ ਸਾਧ ਸੰਗਤ ਜੀ ਆਪਣੇ ਰਸੋਈ ਘਰ ਦੇ ਜਿੰਨੇ ਵੀ ਮਸਾਲੇ ਹੁੰਦੇ ਨੇ, ਉਹ ਆਪਣੀ ਇਹ ਉਪਾਅ ਕਰਨ ਦੇ ਵਿੱਚ ਬਹੁਤ ਹੀ ਜ਼ਿਆਦਾ ਕੰਮ ਆਉਂਦੇ ਨੇ ਤੇ ਕਾਰਗਰ ਹੁੰਦੇ ਨੇ। ਇਸੇ ਤਰ੍ਹਾਂ ਸਾਧ ਸੰਗਤ ਜੀ ਜੋ ਤੁਸੀਂ ਇਹ ਚੀਜ਼ਾਂ ਨੇ ਜਿਹੜੀਆਂ ਜਲਾਈਆਂ ਨੇ, ਜਲਾਉਣ ਤੋਂ ਬਾਅਦ ਦੇ ਵਿੱਚ ਜਿਹੜੀ ਰਾਖ ਤਿਆਰ ਹੋ ਜਾਵੇਗੀ, ਇਸ ਨੂੰ ਤੁਸੀਂ ਸੱਤ ਦਿਨ ਲਗਾਤਾਰ ਉਸ ਬੰਦੇ ਦੇ ਮੱਥੇ ਤੇ ਲਗਾਉਣਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ ਜਿਹੜੇ ਮੱਥੇ ਤੇ ਨਹੀਂ ਲਗਾ ਸਕਦੇ, ਮੇਰੇ ਕਹਿਣ ਦਾ ਭਾਵ ਕਿ ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਉਸ ਮਨੁੱਖ ਨੂੰ ਦੱਸਣਾ ਹੀ ਨਹੀਂ ਚਾਹੁੰਦੇ ਕਿ ਉਸ ਦੇ ਲਈ ਅਸੀਂ ਕੋਈ ਉਪਾਅ ਕਰ ਰਹੇ ਹਾਂ ਤਾਂ ਜੋ ਉਹ ਨਸ਼ੇ ਦਾ ਸੇਵਨ ਕਰਨਾ ਛੱਡ ਦੇਵੇ, ਤਾਂ ਉਹ ਭੈਣ ਭਰਾ ਸਾਧ ਸੰਗਤ ਜੀ ਉਸ ਮਨੁੱਖ ਦੇ ਕੱਪੜਿਆਂ ਤੇ ਜੋ ਨਸ਼ੇ ਦਾ ਸੇਵਨ ਕਰਦਾ ਇੱਕ ਛੋਟੀ ਜਿਹੀ ਬਿੰਦੀ, ਮੇਰੇ ਕਹਿਣ ਦਾ ਭਾਵ ਕਿ ਜੋ ਰਾਖ ਏ ਉਸ ਨੂੰ ਤੁਸੀਂ ਛੂਹ ਦੇਣਾ ਹੈ ਉਹਦੇ ਕੱਪੜਿਆਂ ਦੇ ਨਾਲ। ਥੋੜ੍ਹੀ ਜਿਹੀ ਤੁਸੀਂ ਇੱਕ ਤਰ੍ਹਾਂ ਦੀ ਬਿੰਦੀ ਲਗਾ ਸਕਦੇ ਹੋ ਜਾਂ ਥੋੜ੍ਹਾ ਜਿਹਾ ਤੁਸੀਂ ਟਿੱਕਾ ਲਗਾ ਸਕਦੇ ਹੋ ਉਸ ਰਾਖ ਦਾ, ਤਾਂ ਜੋ ਸਾਧ ਸੰਗਤ ਜੀ ਉਸ ਮਨੁੱਖ ਨੂੰ ਪਤਾ ਹੀ ਨਾ ਲੱਗੇ ਕਿ ਉਸ ਦੇ ਲਈ ਤੁਸੀਂ ਕੋਈ ਉਪਾਅ ਕਰ ਰਹੇ ਹੋ। ਇਸ ਦੇ ਨਾਲ ਉਹ ਲੌਂਗ ਤੇ ਇਲਾਇਚੀਆਂ ਦੀ ਜੋ ਐਨਰਜੀ ਹੋਵੇਗੀ ਉਸ ਮਨੁੱਖ ਦੇ ਇਹ ਉਪਾਅ ਕਰਨ ਦੇ ਨਾਲ ਸਾਧ ਸੰਗਤ ਜੀ ਉਹ ਸ਼ਰਾਬ ਦਾ ਨਸ਼ੇ ਦਾ ਸੇਵਨ ਕਰਨਾ ਮਨੁੱਖ ਛੱਡ ਦੇਵੇਗਾ ਤੇ ਆਪਣੇ ਘਰ ਦੇ ਕੰਮਾਂ ਕਾਰਾਂ ਦੇ ਵਿੱਚ ਲੱਗਣਾ ਸ਼ੁਰੂ ਹੋ ਜਾਵੇਗਾ। ਤੇ ਹੋਰ ਤਾਂ ਸਾਧ ਸੰਗਤ ਜੀ ਵਾਹਿਗੁਰੂ ਦੀ ਇੰਨੀ ਕਿਰਪਾ ਹੋਵੇਗੀ ਕਿ ਉਹ ਭਗਤੀ ਸਿਮਰਨ ਕਰਨ ਵਿੱਚ ਵੀ ਲੱਗ ਜਾਵੇਗਾ। ਸੋ ਸਾਧ ਸੰਗਤ ਜੀ ਇਹ ਸੀ ਸਾਡੀ ਅੱਜ ਦੀ ਵੀਡੀਓ ਤੇ ਇਹ ਇੱਕ ਬਹੁਤ ਹੀ ਜ਼ਿਆਦਾ ਕਾਰਗਰ ਤੇ ਘਰੇਲੂ ਉਪਾਅ ਉਹਨਾਂ ਦੇ ਲਈ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਨਸ਼ੇ ਦਾ ਸੇਵਨ ਕਰਦੇ ਨੇ, ਸ਼ਰਾਬ ਦਾ। ਤੇ ਇੱਕ ਵਾਰ ਇਹ ਉਪਾਅ ਜ਼ਰੂਰ ਕਰਕੇ ਦੇਖਿਓ। ਤੁਹਾਡੀ ਜਿਹੜਾ ਮਮਦਸਤਾ ਹੁੰਦਾ ਹੈ ਆਪਣੇ ਘਰ ਦੇ ਵਿੱਚ ਇਲਾਇਚੀ ਜਾਂ ਕੋਈ ਵੀ ਚੀਜ਼ ਪੀਸਣ ਵਾਲਾ, ਉਸ ਦੇ ਵਿੱਚ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਰਗੜ ਕੇ ਤੁਸੀਂ ਪੀਸ ਲੈਣਾ। ਇਸ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਇਸ ਚੀਜ਼ ਨੂੰ ਤੁਸੀਂ ਜਿਵੇਂ ਆਪਾਂ ਮਿਕਸੀ ਦੇ ਵਿੱਚ ਪੀਸਣ ਲੱਗ ਜਾਂਦੇ ਹਾਂ, ਆਪਾਂ ਨੂੰ ਹੁੰਦਾ ਕਿ ਆਪਣੇ ਘਰ ਦੇ ਵਿੱਚ ਮਮਦਸਤਾ ਨਹੀਂ ਹੈਗਾ, ਆਪਾਂ ਮਿਕਸੀ ਦੇ ਨਾਲ ਪੀਸ ਲੈਂਦੇ ਹਾਂ ਕਿ ਇਸ ਨੂੰ ਪੀਸਣਾ ਹੀ ਹੈ, ਪਰ ਮਿਕਸਰ ਦੇ ਵਿੱਚ ਇਸ ਨੂੰ ਬਿਲਕੁਲ ਨਹੀਂ ਪੀਸਣਾ, ਇਸ ਨੂੰ ਤੁਸੀਂ ਮਮਦਸਤੇ ਤੇ ਹੀ ਪੀਸਣਾ ਹੈ। ਇਸ ਨੂੰ ਕੁੱਟ ਲੈਣਾ। ਕੁੱਟਣ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਇਸ ਦਾ ਇੱਕ ਮਿਸ਼ਰਣ ਤਿਆਰ ਕਰ ਲੈਣਾ ਹੈ ਤੇ ਮਿਸ਼ਰਣ ਤਿਆਰ ਕਰਨ ਤੋਂ ਬਾਅਦ ਦੇ ਵਿੱਚ ਤਿਆਰ ਕਰਨ ਤੋਂ ਬਾਅਦ ਦੇ ਵਿੱਚ ਜਿਹੜਾ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਦਾ ਸਥਾਨ ਬਣਿਆ ਹੋਵੇਗਾ, ਜਿੱਥੇ ਬੈਠ ਕੇ ਤੁਸੀਂ ਆਪਣਾ ਪਾਠ ਪੂਜਾ ਕਰਦੇ ਹੋ, ਤੇ ਇਸ ਜਿਹੜਾ ਤੁਸੀਂ ਮਿਸ਼ਰਣ ਤਿਆਰ ਕੀਤਾ ਹੈ ਨਾ, ਇਸ ਨੂੰ ਤੁਸੀਂ ਆਪਣੇ ਪਾਠ ਪੂਜਾ ਵਾਲੇ ਸਥਾਨ ਤੇ ਕੁਝ ਸਮੇਂ ਦੇ ਲਈ ਰੱਖ ਦੇਣਾ ਹੈ। ਤੁਸੀਂ ਕੋਸ਼ਿਸ਼ ਇਹ ਵੀ ਕਰ ਸਕਦੇ ਹੋ ਕਿ ਜੇਕਰ ਤੁਸੀਂ ਇਸ ਨੂੰ ਪੂਰੀ ਰਾਤ ਰੱਖ ਲਓਗੇ ਤਾਂ ਇਹ ਤੁਹਾਡੇ ਲਈ ਹੋਰ ਵੀ ਜ਼ਿਆਦਾ ਬੈਸਟ ਹੈ।
ਜਦੋਂ ਤੁਸੀਂ ਇਹ ਪੀਸੇ ਹੋਏ ਮਿਸ਼ਰਣ ਨੂੰ ਤੁਸੀਂ ਆਪਣੇ ਪਾਠ ਪੂਜਾ ਵਾਲੇ ਸਥਾਨ ਤੇ ਰੱਖੋਗੇ, ਤਾਂ ਰੱਖਣ ਦੇ ਸਮੇਂ ਤੁਸੀਂ ਪਰਮਾਤਮਾ, ਜਿਹੜੇ ਵੀ ਆਪਣੇ ਗੁਰੂ ਪੀਰ ਦੇਵੀ ਦੇਵਤੇ ਨੂੰ ਮੰਨਦੇ ਹੋ, ਉਹਨਾਂ ਦੇ ਅੱਗੇ ਹੱਥ ਜੋੜ ਕੇ ਤੁਸੀਂ ਇਹੀ ਅਰਦਾਸ ਬੇਨਤੀ ਕਰਨੀ ਹੈ ਕਿ ਜਿਹੜੇ ਵੀ ਮਿਸ਼ਨ ਦੇ ਲਈ, ਜਿਹੜੇ ਵੀ ਕੰਮ ਦੇ ਲਈ ਤੁਸੀਂ ਇਸ ਉਪਾਅ ਨੂੰ ਕਰ ਰਹੇ ਹੋ, ਤੁਸੀਂ ਇਸ ਮਿਸ਼ਰਣ ਨੂੰ ਤਿਆਰ ਕੀਤਾ ਹੈ, ਉਸ ਤੁਹਾਨੂੰ ਕੰਮ ਦੇ ਵਿੱਚ ਸਫਲਤਾ, ਵਾਹਿਗੁਰੂ ਤੁਹਾਨੂੰ ਤਰੱਕੀ ਸਫਲਤਾ ਦੇਣ। ਇਸ ਤਰ੍ਹਾਂ ਕਰ ਸਕਦੇ ਹੋ ਤਾਂ ਇਸ ਤਰੀਕੇ ਵੀ ਕਰ ਸਕਦੇ ਹੋ। ਜੇਕਰ ਨਹੀਂ ਤਾਂ ਜਿਸ ਦਿਨ ਸੋਮਵਾਰ ਦੇ ਦਿਨ ਜੋ ਤੁਹਾਡੇ ਘਰ ਦੇ ਵਿੱਚ ਨਸ਼ੇ ਤੇ ਸ਼ਰਾਬ ਦਾ ਸੇਵਨ ਕਰਦਾ ਤੁਹਾਡਾ ਪਰਿਵਾਰਿਕ ਮੈਂਬਰ, ਉਸ ਨੂੰ ਇਹ ਦਵਾਈ ਦੇਣੀ ਹੈ, ਤਾਂ ਉਸ ਦੇ ਲਈ ਤੁਸੀਂ ਸੋਮਵਾਰ ਦੇ ਦਿਨ ਹੋ ਸਕੇ ਤਾਂ ਸ਼ਿਵ ਮੰਦਰ ਵੀ ਜਾ ਸਕਦੇ ਹੋ। ਉੱਥੇ ਜਾ ਕੇ ਤੁਸੀਂ ਕੀ ਕਰਨਾ ਹੈ ਕਿ ਜਿਹੜੀ ਇਹ ਦਵਾਈ ਤੁਸੀਂ ਮਿਸ਼ਰਣ ਤਿਆਰ ਕੀਤਾ, ਥੋੜ੍ਹੇ ਸਮੇਂ ਦੇ ਲਈ ਤੁਸੀਂ ਉੱਥੇ ਸ਼ਿਵਲਿੰਗ ਤੇ ਮੰਦਰ ਜਾ ਕੇ ਉੱਥੇ ਥੋੜ੍ਹਾ ਸਮਾਂ ਇਸ ਮਿਸ਼ਰਣ ਨੂੰ ਰੱਖ ਦਿਓ ਤੇ ਥੋੜ੍ਹਾ ਜਿਹਾ ਮਿਸ਼ਰਣ ਉੱਥੇ ਸ਼ਿਵਲਿੰਗ ਦੇ ਚੜ੍ਹਾ ਕੇ ਤੁਸੀਂ ਬਾਕੀ ਨੂੰ ਘਰ ਵਾਪਸ ਲੈ ਆਉਣਾ ਹੈ। ਜੇਕਰ ਇਸ ਤਰੀਕੇ ਦੇ ਨਾਲ ਕਰਦੇ ਹੋ ਤੇ ਇਸ ਦਾ ਵੀ ਰਿਜ਼ਲਟ ਤੁਹਾਨੂੰ ਬਹੁਤ ਹੀ ਜ਼ਿਆਦਾ ਬੈਸਟ ਹੋਣ ਵਾਲਾ ਹੈ। ਤੇ ਦੂਸਰੀ ਗੱਲ ਜਿਹੜੀ ਤੁਸੀਂ ਧਿਆਨ ਦੇ ਵਿੱਚ ਰੱਖਣੀ ਹੈ, ਜੋ ਵੀ ਤੁਸੀਂ ਮਿਸ਼ਰਣ ਤਿਆਰ ਕੀਤਾ ਹੈ ਨਾ, ਇਸ ਮਿਸ਼ਰਣ ਦੀਆਂ ਸਿਰਫ ਤੁਸੀਂ ਗਿਣਤੀ ਦੀਆਂ ਤਿੰਨ ਪੁੜੀਆਂ ਬਣਾਉਣੀਆਂ ਨੇ। ਉਹ ਇਸ ਲਈ ਕਿਉਂਕਿ ਇਸ ਮਿਸ਼ਰਣ ਨੂੰ ਸਿਰਫ ਤੁਸੀਂ ਤਿੰਨ ਦਿਨ ਹੀ ਵਰਤਣਾ ਹੈ। ਕਹਿਣ ਦਾ ਭਾਵ ਕਿ ਤਿੰਨ ਦਿਨ ਹੀ ਤੁਸੀਂ ਇਸ ਨੂੰ ਲੈਣਾ ਹੈ। ਤੇ ਤੁਸੀਂ ਮਿਸ਼ਰਣ ਇੰਨਾ ਕੁ ਤਿਆਰ ਜ਼ਰੂਰ ਕਰਨਾ ਹੈ ਕਿ ਉਸ ਦੀਆਂ ਤਿੰਨ ਪੁੜੀਆਂ ਚੰਗੀ ਤਰ੍ਹਾਂ ਬਣ ਜਾਣ ਤੇ ਜੋ ਆਪਣੇ ਘਰ ਦੇ ਵਿੱਚ ਵਿਅਕਤੀ ਨਸ਼ੇ ਜਾਂ ਸ਼ਰਾਬ ਦਾ ਸੇਵਨ ਕਰਦਾ ਹੈ, ਉਸ ਨੂੰ ਇਹ ਤਿੰਨ ਦਿਨ ਪੂਰੀਆਂ ਵਧੀਆ ਤਰੀਕੇ ਦੇ ਨਾਲ ਅਸੀਂ ਦੇ ਸਕੀਏ। ਤੇ ਇਹ ਪੁੜੀਆਂ ਤਿਆਰ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਸੋਮਵਾਰ ਤੋਂ ਲੈ ਕੇ ਸੋਮਵਾਰ ਵਾਲੇ ਦਿਨ ਤੁਸੀਂ ਸ਼ਾਮ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਜੋ ਤੁਹਾਡੇ ਘਰ ਦੇ ਵਿੱਚ ਸ਼ਰਾਬ ਜਾਂ ਨਸ਼ੇ ਦਾ ਸੇਵਨ ਕਰਦਾ ਹੈ ਜੋ ਤੁਹਾਡਾ ਫੈਮਿਲੀ ਮੈਂਬਰ, ਉਸ ਨੂੰ ਸੋਮਵਾਰ ਦੇ ਦਿਨ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਇੱਕ ਪੁੜੀ ਤੁਸੀਂ ਖਵਾ ਦੇਣੀ। ਇਸ ਪੁੜੀ ਨੂੰ ਤੁਸੀਂ ਕਿਸ ਤਰੀਕੇ ਤੇ ਕਿਵੇਂ ਖਵਾਉਣਾ ਇਹ ਤੁਹਾਡੇ ਤੇ ਡਿਪੈਂਡ ਹੈ, ਕਿਉਂਕਿ ਕਈ ਵਿੱਚ ਲੋਕ ਹੁੰਦੇ ਨੇ, ਉਹਨਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਅਸੀਂ ਨਸ਼ੇ ਤੇ ਸ਼ਰਾਬ ਨੂੰ ਛੱਡਣਾ ਚਾਹੁੰਦੇ ਹਾਂ ਪਰ ਅਸੀਂ ਛੱਡ ਨਹੀਂ ਪਾਉਂਦੇ। ਤੇ ਉਹਨਾਂ ਦੇ ਲਈ ਤਾਂ ਬਹੁਤ ਹੀ ਜ਼ਿਆਦਾ ਸੌਖਾ ਹੈ ਕਿ ਜਦੋਂ ਉਹਨਾਂ ਦਾ ਕਿਸੇ ਵੀ ਨਸ਼ੇ ਜਾਂ ਫਿਰ ਸ਼ਰਾਬ ਨੂੰ ਉਹਨਾਂ ਦਾ ਮਨ ਕਰਦਾ ਤੇ ਉਸ ਸਮੇਂ ਉਹ ਇੱਕ ਇਸ ਪੁੜੀ ਨੂੰ ਖਾ ਲੈਣ, ਉਹਨਾਂ ਦਾ ਮਨ ਬਿਲਕੁਲ ਹੀ ਨਹੀਂ ਕਰੇਗਾ। ਪਰ ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਇਸ ਦਾ ਤੁਸੀਂ ਸਿਰਫ ਤਾਂ ਸਿਰਫ ਤਿੰਨ ਦਿਨ ਹੀ ਸੇਵਨ ਕਰਨਾ, ਤਿੰਨ ਦਿਨ ਹੀ ਖਾਣੀ ਹੈ, ਤਿੰਨ ਦਿਨ ਤੋਂ ਜ਼ਿਆਦਾ ਤੁਸੀਂ ਨਹੀਂ ਖਾਣੀ। ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਇਹ ਚੀਜ਼ ਤੁਸੀਂ ਇਹ ਪੁੜੀਆਂ ਬਣਾ ਕੇ ਉਹਨੂੰ ਦੇਣੀਆਂ ਸ਼ੁਰੂ ਕਰ ਦਿੱਤੀਆਂ ਤਾਂ ਉਹਦਾ ਜਿਹੜਾ ਮਨ ਹੈ ਨਾ, ਉਹ ਇੱਕਦਮ ਹੀ ਇਸ ਚੀਜ਼ ਤੋਂ ਚੱਲ ਜਾਵੇਗਾ।
ਜੇਕਰ ਤੁਸੀਂ ਇਹ ਪੁੜੀਆਂ ਦਿਓਗੇ ਨਾ, ਤੇ ਇਹਦਾ ਜੋ ਵੀ ਤੁਹਾਡੇ ਘਰ ਦੇ ਵਿੱਚ ਸ਼ਰਾਬ ਦੇ ਨਸ਼ੇ ਦਾ ਸੇਵਨ ਕਰਦਾ ਨਾ, ਉਹਨਾਂ ਨੂੰ ਇਹ ਚੀਜ਼ ਦਾ ਟੇਸਟ ਨਸ਼ੇ ਜਾਂ ਸ਼ਰਾਬ ਦਾ ਚੰਗਾ ਹੀ ਨਹੀਂ ਲੱਗਣਾ। ਉਹਨਾਂ ਨੂੰ ਜਿਹੜਾ ਜੀਭ ਦਾ ਸਵਾਦ ਹੈ ਨਾ ਇਹ ਚੀਜ਼ ਦਾ, ਉਹ ਬਿਲਕੁਲ ਵੀ ਚੰਗਾ ਨਹੀਂ ਲੱਗਣਾ, ਜਿਸ ਕਰਕੇ ਉਹਨਾਂ ਦਾ ਨਾ ਤਾਂ ਸ਼ਰਾਬ ਪੀਣ ਨੂੰ ਮਨ ਕਰੇਗਾ, ਨਾ ਹੀ ਨਸ਼ਾ ਕਰਨ ਨੂੰ। ਇਹ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਤੇ ਕਾਰਗਰ ਉਪਾਅ ਜਿਹੜਾ ਇਹ ਮਿਸ਼ਰਣ ਤਿਆਰ ਕੀਤਾ ਹੈ ਨਾ, ਇਹ ਬਹੁਤ ਹੀ ਜ਼ਿਆਦਾ ਕਾਰਗਰ ਸਿੱਧ ਹੋਇਆ ਤੇ ਬਹੁਤ ਲੋਕਾਂ ਨੂੰ ਇਹਦੇ ਤੋਂ ਫਾਇਦੇ ਵੀ ਹੋਏ ਨੇ। ਤੇ ਇੱਕ ਗੱਲ ਦਾ ਤੁਸੀਂ ਹੋਰ ਖਾਸ ਧਿਆਨ ਰੱਖਣਾ ਹੈ ਕਿ ਇਸ ਉਪਾਅ ਨੂੰ ਜਿਹੜੀ ਤੁਸੀਂ ਇਹ ਦਵਾਈ ਦੇ ਰਹੇ ਹੋ ਨਾ, ਇਹ ਮਿਸ਼ਰਣ ਤਿਆਰ ਕਰਕੇ, ਇਹ ਤੁਹਾਡੇ ਘਰ ਦਾ ਫੈਮਿਲੀ ਮੈਂਬਰ ਜੋ ਵੱਡਾ ਹੈ ਤੁਹਾਡੇ ਘਰ ਦੇ ਵਿੱਚ ਉਹ ਹੀ ਕਰ ਸਕਦਾ ਹੈ। ਤੇ ਜੇਕਰ ਤੁਹਾਡੇ ਘਰ ਦਾ ਫੈਮਿਲੀ ਮੈਂਬਰ ਜੋ ਤੁਹਾਡੇ ਘਰ ਦੇ ਵਿੱਚੋਂ ਵੱਡਾ ਹੈ ਉਹੀ ਸ਼ਰਾਬ ਤੇ ਨਸ਼ੇ ਦਾ ਸੇਵਨ ਕਰਦਾ ਹੈ, ਤਾਂ ਫਿਰ ਤੁਹਾਡੇ ਘਰ ਦਾ ਕੋਈ ਵੱਡਾ ਬੱਚਾ, ਜਿਹੜੇ ਤੁਹਾਡੇ ਘਰ ਦੇ ਵਿੱਚ ਬੱਚੇ ਨੇ ਉਹਨਾਂ ਦੇ ਵਿੱਚੋਂ ਜਿਹੜਾ ਵੀ ਵੱਡਾ ਬੱਚਾ ਹੋਵੇਗਾ, ਉਹ ਜੇਕਰ ਤਾਂ ਉਹਨੂੰ ਸ਼ਰਾਬੀ ਨੂੰ ਜੋ ਤੁਹਾਡੇ ਘਰ ਦੇ ਵਿੱਚ ਸ਼ਰਾਬ ਜਾਂ ਨਸ਼ੇ ਦਾ ਸੇਵਨ ਕਰਦਾ ਹੈ ਉਸ ਨੂੰ ਦੱਸ ਕੇ ਤੁਸੀਂ ਇਹ ਮਿਸ਼ਰਣ ਦੇ ਰਹੇ ਹੋ, ਤਾਂ ਉਹ ਬੱਚਾ ਹੈ ਜੋ ਵੱਡਾ ਤੁਹਾਡੇ ਘਰ ਦੇ ਵਿੱਚ, ਉਹ ਆਪਣੇ ਹੱਥ ਦੇ ਨਾਲ ਦੇ ਸਕਦਾ ਹੈ। ਜੇਕਰ ਚੋਰੀ ਛਿਪੇ ਦੇ ਰਹੇ ਹੋ ਤਾਂ ਵੀ ਉਹੀ ਜਿਸ ਵੀ ਤਰੀਕੇ ਦੇ ਰਿਹਾ ਉਹਨੂੰ ਹੀ ਦੇਣੀ ਚਾਹੀਦੀ ਹੈ। ਇੱਕ ਵਾਰ ਜ਼ਰੂਰ ਕਰਕੇ ਦੇਖੋ, ਇਸ ਦਾ ਅਸਰ ਤੁਹਾਨੂੰ ਖੁਦ ਬਰ ਖੁਦ ਨਜ਼ਰ ਆਵੇਗਾ। ਸਿਰਫ ਤਿੰਨ ਦਿਨ ਸ਼ਾਮ ਨੂੰ ਪੰਜ ਵਜੇ ਤੋਂ ਪਹਿਲੋਂ ਪਹਿਲੋਂ ਤੁਸੀਂ ਪੁੜੀ ਖਵਾ ਦੇਣੀ ਹੈ ਤੇ ਸਿਰਫ ਤਿੰਨ ਦਿਨ ਹੀ ਤੁਸੀਂ ਇਹ ਤਿੰਨ ਪੁੜੀਆਂ ਖਵਾਉਣੀਆਂ ਨੇ, ਇਸ ਤੋਂ ਜ਼ਿਆਦਾ ਤੁਸੀਂ ਨਹੀਂ ਕਰਨਾ। ਇਹ ਉਪਾਅ ਬਹੁਤ ਹੀ ਜ਼ਿਆਦਾ ਕਾਰਗਰ ਹੈ ਤੇ ਇਹ ਇੱਕ ਗੁਰੂ ਜੀ ਨੇ ਦੱਸਿਆ ਸੀ ਤੇ ਉਹ ਆਮ ਕੋਈ ਨਹੀਂ ਨੇ ਜਿਨ੍ਹਾਂ ਨੇ ਦੱਸਿਆ, ਬਹੁਤ ਹੀ ਵਧੀਆ ਨੇ ਜਿਨ੍ਹਾਂ ਨੇ ਇਸ ਉਪਾਅ ਨੂੰ ਦੱਸਿਆ ਏ। ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਨਸ਼ੇ ਤੇ ਸ਼ਰਾਬ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਘਰਾਂ ਦੇ ਵਿੱਚ ਪ੍ਰੋਬਲਮ ਆਉਂਦੀਆਂ ਨੇ, ਕਈਆਂ ਕਈ ਕਈ ਘਰ ਵੀ ਟੁੱਟ ਜਾਂਦੇ ਨੇ ਇਸ ਚੀਜ਼ ਨੂੰ ਲੈ ਕੇ। ਸੋ ਇਸ ਕਰਕੇ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖਿਓ, ਤੁਹਾਨੂੰ ਇਸ ਦਾ ਰਿਜ਼ਲਟ ਜ਼ਰੂਰ ਮਿਲੇਗਾ। ਤੇ ਇਸ ਦੇ ਨਾਲ ਨਾਲ ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਪਾਠ ਪੂਜਾ ਸੇਵਾ ਸਿਮਰਨ ਕਰਦੇ ਹੋ, ਜਿਹੜੇ ਵੀ ਗੁਰੂ ਪੀਰ ਨੂੰ ਮੰਨਦੇ ਹੋ ਉਹਨਾਂ ਦਾ ਤੁਸੀਂ ਉਹਨਾਂ ਨੂੰ ਯਾਦ ਕਰਦੇ ਸਮੇਂ ਜੋ ਵੀ ਤੁਸੀਂ ਧਿਆਨ ਧਰ ਕੇ ਤੁਸੀਂ ਸਿਮਰਨ ਕਰਦੇ ਹੋ ਨਾ, ਤਾਂ ਸਿਮਰਨ ਕਰਦੇ ਸਮੇਂ ਪਾਠ ਪੂਜਾ ਕਰਦੇ ਸਮੇਂ ਤੁਹਾਡੇ ਘਰ ਦਾ ਜੋ ਵੀ ਫੈਮਿਲੀ ਮੈਂਬਰ ਸ਼ਰਾਬ ਨਸ਼ੇ ਦਾ ਸੇਵਨ ਕਰਦਾ ਹੈ ਨਾ, ਤਾਂ ਉਹਨਾਂ ਦੇ ਲਈ ਤੁਸੀਂ ਪ੍ਰਾਰਥਨਾ ਅਰਦਾਸ ਜ਼ਰੂਰ ਕਰਿਆ ਕਰੋ ਕਿ ਉਹ ਇਹ ਚੀਜ਼ ਛੱਡ ਕੇ ਪਰਮਾਤਮਾ ਦੇ ਨਾਲ ਜੁੜ ਜਾਣ। ਸੋ ਇਹ ਉਪਾਅ ਦੇ ਨਾਲ ਨਾਲ ਤੁਸੀਂ ਪਰਮਾਤਮਾ ਦੇ ਅੱਗੇ ਵੀ ਅਰਦਾਸ ਜ਼ਰੂਰ ਕਰਨੀ ਹੈ। ਤੇ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਪਾਠ ਕਰਦੇ ਹੋ ਤਾਂ ਪਾਠ ਨੂੰ ਉੱਚੀ ਉੱਚੀ ਬੋਲ ਕੇ ਕਰਿਆ ਕਰੋ, ਤਾਂ ਜੋ ਕਿ ਤੁਹਾਡੇ ਘਰ ਦਾ ਉਹ ਵਿਅਕਤੀ ਜੋ ਕਿ ਮਾੜੀ ਇਹ ਸੰਗਤ ਦੇ ਵਿੱਚ ਪਿਆ ਹੋਇਆ, ਉਸਦੇ ਕੰਨਾਂ ਦੇ ਵਿੱਚ ਪਾਠ ਗੁਰਬਾਣੀ ਦੀ ਆਵਾਜ਼ ਜਾਵੇ ਤਾਂ ਉਹਦੇ ਮਨ ਮੇਰ ਪਏ ਤੇ ਪਰਮਾਤਮਾ ਦੇ ਨਾਲ ਜੁੜ ਜਾਵੇ ਤੇ ਇਹ ਮਾੜੀ ਸੰਗਤ ਤੋਂ ਦੂਰ ਹੋ ਕੇ ਨਸ਼ੇ ਤੇ ਸ਼ਰਾਬ ਦਾ ਸੇਵਨ ਕਰਨਾ ਛੱਡ ਦੇਵੇ। ਬਾਕੀ ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲਓਗੇ ਨਾ, ਤੇ ਇਸ ਉਪਾਅ ਦੇ ਨਾਲ ਤਾਂ ਤੁਹਾਨੂੰ ਰਿਜ਼ਲਟ ਤਿੰਨ ਦਿਨਾਂ ਦੇ ਵਿੱਚ ਹੀ ਮਿਲਣਾ ਸ਼ੁਰੂ ਹੋ ਜਾਵੇਗਾ। ਸੋ ਇੱਕ ਵਾਰ ਜ਼ਰੂਰ ਇਸ ਉਪਾਅ ਨੂੰ ਕਰਕੇ ਦੇਖਿਓ ਤੇ ਇਸ ਵੀਡੀਓ ਨੂੰ ਵੀ ਹੋਰ ਲੋਕਾਂ ਦੇ ਤੱਕ ਅੱਗੇ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਇਹ ਪ੍ਰੋਬਲਮ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਨੂੰ ਹੋ ਰਹੀ ਹੈ, ਤਾਂ ਜੋ ਕਿ ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਇਹ ਸੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰੀਕੇ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ।